ਬਹੁਤ ਹੀ ਸੋਹਣੀਆਂ ਸੁਨੱਖੀਆਂ ਚਾਰ ਕੁੜੀਆਂ ਇੱਕ ਲੜਕੇ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਕਰਦੀਆਂ ਨੇ। ਜਦੋਂ ਇਹ ਤੁਸੀਂ ਪੂਰੀ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਊਗੀ। ਜਦੋਂ ਇਸ ਕੇਸ ਦੀ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਵੀ ਸੋਚ ਕੇ ਹੈਰਾਨ ਹੋ ਜਾਂਦੀ ਹੈ ਕਿ ਚਾਰ ਲੜਕੀਆਂ ਇੱਕ ਲੜਕੇ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ, ਇਹ madhprdesh ਦੇ ਵਿੱਚ ਪੈਂਦੇ ਜ਼ਿਲ੍ਹਾ ਉਜੈਨ, ਉੱਥੋਂ ਦਾ ਚਿਆਨਗੰਜ ਥਾਣਾ। ਇਸ ਥਾਣੇ ਦੇ ਵਿੱਚ 16 ਸਤੰਬਰ ਨੂੰ ਇੱਕ ਔਰਤ ਕੰਪਲੇਂਟ ਦਰਜ ਕਰਨ ਵਾਸਤੇ ਆਉਂਦੀ ਹੈ ਅਤੇ ਉਹ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਕਿ ਮੇਰਾ ਬੇਟਾ ਰਾਹੁਲ ਰਾਠੌਰ, ਜੋ ਕਿ 15 ਸਤੰਬਰ ਨੂੰ ਘਰੋਂ ਆਪਣੇ ਬਿਜ਼ਨਸ ਦੇ ਲਈ ਗਿਆ ਸੀ। ਉਸਨੇ ਇਹ ਵੀ ਦੱਸਿਆ ਕਿ ਮੇਰਾ ਬੇਟਾ ਰਾਹੁਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੈ, ਉਸ ਕੋਲੇ ਚੰਗੀ ਗੱਡੀ ਹੈ, ਚੰਗੇ ਪੈਸੇ ਨੇ ਅਤੇ ਉਹਦੇ ਗਲ ਦੇ ਵਿੱਚ ਇੱਕ ਮੋਟੀ ਸੋਨੇ ਦੀ ਚੈਨ ਵੀ ਪਾਈ ਹੋਈ ਹੈ। ਜਿਵੇਂ ਹੀ ਇਹ ਪੁਲਿਸ ਵਾਲੇ ਗੱਲ ਸੁਣਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਲੱਗਦਾ ਵੀ ਹੋ ਸਕਦਾ ਉਸ ਲੜਕੇ ਨੂੰ ਕਿਡਨੈਪ ਕਰ ਲਿਆ ਹੋਵੇ ਜਾਂ ਫਿਰ ਉਸ ਦਾ ਕਿਸੇ ਨੇ ਮਰਡਰ ਕਰ ਦਿੱਤਾ ਹੋਵੇ, ਕਿਉਂਕਿ ਅਕਸਰ ਆਪਾਂ ਦੇਖਿਆ ਕਿ ਜ਼ਿਆਦਾ ਪੈਸੇ ਵਾਲੇ ਲੋਕਾਂ ਨੂੰ ਜਾਂ ਤਾਂ ਕਿਡਨੈਪ ਕਰ ਲਿਆ ਜਾਂਦਾ ਜਾਂ ਫਿਰ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਤੇ ਪੁਲਿਸ ਨੂੰ ਵੀ ਇਸ ਮਾਮਲੇ ਦੇ ਵਿੱਚ ਇਸ ਤਰ੍ਹਾਂ ਲੱਗਿਆ। ਜਦੋਂ ਫੋਨ ਮਿਲਾ ਕੇ ਦੇਖਿਆ ਤਾਂ ਰਾਹੁਲ ਦਾ ਫੋਨ ਬੰਦ ਆ ਰਿਹਾ ਸੀ ਅਤੇ ਇਸ ਤੋਂ ਥੋੜ੍ਹੇ ਟਾਈਮ ਬਾਅਦ ਰਾਹੁਲ ਦਾ ਫੋਨ ਔਨ ਹੋ ਜਾਂਦਾ ਅਤੇ ਰਾਹੁਲ ਆਪਣੇ ਜੀਜੇ ਨੂੰ ਫੋਨ ਕਾਲ ਕਰਦਾ ਅਤੇ ਉਹਨੂੰ ਦੱਸਦਾ ਕਿ ਮੈਨੂੰ 15 ਲੱਖ ਰੁਪਏ ਦੀ ਜ਼ਰੂਰਤ ਹੈ, ਤੁਸੀਂ ਮੇਰੀ ਪਤਨੀ ਕੋਲ ਜਾਓ, ਮੇਰੇ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ ਲੈ ਕੇ ਸ਼ਾਮ ਦੇ 5 ਵਜੇ ਜੋ ਮੈਂ ਤੁਹਾਨੂੰ ਲੋਕੇਸ਼ਨ ਦੱਸ ਰਿਹਾ ਹਾਂ ਉਸ ਜਗ੍ਹਾ 'ਤੇ ਪਹੁੰਚ ਜਾਣਾ। ਇਹ ਗੱਲ ਸੁਣਦਿਆਂ ਹੀ ਰਾਹੁਲ ਦੇ ਪਰਿਵਾਰ ਵਾਲੇ ਡਰ ਜਾਂਦੇ ਨੇ ਵੀ ਹੋ ਨਾ ਹੋ ਰਾਹੁਲ ਨੂੰ ਕਿਸੇ ਨੇ ਸੱਚਮੁੱਚ ਹੀ ਕਿਡਨੈਪ ਕਰ ਰੱਖਿਆ, ਇਸ ਕਰਕੇ ਹੁਣ ਉਹ ਫਿਰੌਤੀ ਦੀ ਮੰਗ ਕਰ ਰਹੇ ਨੇ। ਤਾਂ ਇਸ ਤੋਂ ਬਾਅਦ ਦੱਸੀ ਹੋਈ ਲੋਕੇਸ਼ਨ 'ਤੇ ਪੁਲਿਸ ਵਾਲੇ ਅਤੇ ਉਸਦੇ ਪਰਿਵਾਰ ਵਾਲੇ ਮਿਲ ਕੇ ਉਹ ਉਸ ਦੱਸੀ ਹੋਈ ਲੋਕੇਸ਼ਨ 'ਤੇ ਪਹੁੰਚ ਜਾਂਦੇ ਨੇ। ਜਿਵੇਂ ਹੀ ਉਹ ਪੁਲਿਸ ਵਾਲਿਆਂ ਦੀ ਗੱਡੀ ਵੇਖਦੇ ਨੇ ਤਾਂ ਉਹ ਅੱਗੋਂ ਕੁੜੀਆਂ ਰਾਹੁਲ ਦੀ ਗੱਡੀ ਨੂੰ ਉੱਥੋਂ ਭਜਾ ਕੇ ਲੈ ਜਾਂਦੀਆਂ ਨੇ ਅਤੇ ਇਸ ਤੋਂ ਬਾਅਦ ਰਾਹੁਲ ਦੇ ਪਰਿਵਾਰ ਵਾਲੇ ਅਤੇ ਪੁਲਿਸ ਵਾਲੇ ਉਸ ਗੱਡੀ ਦਾ ਪਿੱਛਾ ਕਰਦੇ ਨੇ। ਲਗਾਤਾਰ ਰੋਡ ਦੇ ਉੱਤੇ ਉਸ ਗੱਡੀ ਦਾ ਪਿੱਛਾ ਕੀਤਾ ਜਾਂਦਾ ਅਤੇ ਇਸ ਤੋਂ ਬਾਅਦ ਰਾਹੁਲ ਦੇ ਪਰਿਵਾਰ ਵਾਲੇ ਉਸ ਗੱਡੀ ਦੇ ਵਿੱਚ ਟੱਕਰ ਮਾਰ ਦਿੰਦੇ ਨੇ। ਇੱਧਰੋਂ ਰਾਹੁਲ ਦੇ ਪਰਿਵਾਰ ਵਾਲਿਆਂ ਦੀ ਗੱਡੀ ਪਲਟ ਜਾਂਦੀ ਹੈ। ਕੁਝ ਮੁਲਾਜ਼ਮ ਉਸ ਗੱਡੀ ਨੂੰ ਚੱਕਣ ਦੇ ਵਿੱਚ ਲੱਗ ਜਾਂਦੇ ਨੇ ਅਤੇ ਇੱਕ ਗੱਡੀ ਰਾਹੁਲ ਦੀ ਗੱਡੀ ਨੂੰ ਘੇਰ ਕੇ ਰਾਹੁਲ ਨੂੰ ਉਹਨਾਂ ਦੇ ਚੁੰਗਲ ਦੇ ਵਿੱਚੋਂ ਕੱਢ ਲੈਂਦੇ ਆ ਅਤੇ ਜੋ ਲੜਕੀਆਂ ਸੀ ਉਸ ਗੱਡੀ ਦੇ ਵਿੱਚ ਮੌਜੂਦ ਸੀ, ਉਹ ਲੜਕੀਆਂ ਚਾਰੋਂ ਦੀਆਂ ਚਾਰੋਂ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ। ਤਾਂ ਇਸ ਤੋਂ ਬਾਅਦ ਪੁਲਿਸ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਆਖਰ ਉਹ ਚਾਰ ਲੜਕੀਆਂ ਹੈ ਕੌਣ ਸੀ। ਤਾਂ ਇਸ ਤੋਂ ਬਾਅਦ ਪਹਿਲਾਂ ਤਾਂ ਪੁਲਿਸ ਰਾਹੁਲ ਤੋਂ ਪੁੱਛਗਿੱਛ ਕਰਦੀ ਆ। ਰਾਹੁਲ ਤੋਂ ਪੁੱਛਿਆ ਜਾਂਦਾ ਕਿ ਤੇਰਾ ਇਹਨਾਂ ਦੇ ਨਾਲ ਕਿਵੇਂ ਸੰਪਰਕ ਹੋਇਆ ਅਤੇ ਤੂੰ ਇਹਨਾਂ ਦੇ ਜਾਲ ਦੇ ਵਿੱਚ ਕਿਵੇਂ ਫਸਿਆ, ਕਿਉਂਕਿ ਪਹਿਲਾਂ ਪੁਲਿਸ ਨੂੰ ਸ਼ੱਕ ਸੀ ਵੀ ਹੋ ਨਾ ਹੋ ਇਹ ਸਾਰਾ ਕਾਂਡ ਰਾਹੁਲ ਨੇ ਕਰਵਾਇਆ। ਤਾਂ ਇਸ ਤੋਂ ਬਾਅਦ ਰਾਹੁਲ ਦੱਸਦਾ ਕਿ ਵੈਸੇ ਤਾਂ ਮੇਰਾ ਵਿਆਹ ਹੋਇਆ ਵਿਆ, ਪਰ ਫਿਰ ਵੀ ਇਸ ਤੋਂ ਇਲਾਵਾ ਮੈਨੂੰ ਲੜਕੀਆਂ ਦੀ ਭਾਲ ਰਹਿੰਦੀ ਆ। ਤਾਂ ਇੱਕ ਦਿਨ ਕੀ ਹੁੰਦਾ, ਇੰਸਟਾਗ੍ਰਾਮ ਤੇ ਇੱਕ ਆਯੂਸ਼ੀ ਨਾਂ ਦੀ ਲੜਕੀ ਦੀ ਫਰੈਂਡ ਰਿਕੁਐਸਟ ਆਉਂਦੀ ਹੈ ਅਤੇ ਇਸ ਤੋਂ ਬਾਅਦ ਰਾਹੁਲ ਉਸਨੂੰ ਐਕਸੈਪਟ ਕਰ ਲੈਂਦਾ। ਬਾਅਦ ਦੇ ਵਿੱਚ ਆਯੂਸ਼ੀ ਦੇ ਨਾਲ ਉਸਦੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਲਗਾਤਾਰ ਗੱਲਬਾਤ ਹੁੰਦੀ ਹੈ, ਪਹਿਲਾਂ ਚੈਟ ਹੁੰਦੀ ਹੈ ਤੇ ਇਸ ਤੋਂ ਬਾਅਦ ਦੋਨਾਂ ਦੀ ਫੋਨ ਕਾਲ ਹੁੰਦੀ ਹੈ, ਵੀਡੀਓ ਕਾਲ ਵੀ ਹੁੰਦੀ ਹੈ ਤੇ ਹੌਲੀ ਹੌਲੀ ਇਹ ਇੰਨੀ ਗੱਲ ਵੱਧ ਜਾਂਦੀ ਹੈ ਕਿ ਦੋਨੋਂ ਜਾਣੇ ਬਹੁਤ ਜ਼ਿਆਦਾ ਨਜ਼ਦੀਕ ਆ ਜਾਂਦੇ ਨੇ। ਤਾਂ ਇਸ ਤੋਂ ਬਾਅਦ ਆਯੂਸ਼ੀ ਰਾਹੁਲ ਨੂੰ ਕਹਿੰਦੀ ਹੈ ਕਿ ਮੇਰੀ ਭੈਣ ਕਾਰਤਿਕਾ ਨੇ ਇੱਕ ਪਲਾਟ ਲੈਣਾ, ਤੁਸੀਂ ਸਾਡੀ ਮਦਦ ਕਰੋ ਤਾਂ ਕਿ ਅਸੀਂ ਉਹ ਪਲਾਟ ਖਰੀਦ ਸਕੀਏ। ਤਾਂ ਇਸ ਤੋਂ ਬਾਅਦ 15 ਸਤੰਬਰ ਨੂੰ ਇਹਨਾਂ ਦੀ ਇੱਕ ਮੀਟਿੰਗ ਫਿਕਸ ਹੋ ਜਾਂਦੀ ਹੈ ਤੇ ਫਿਰ ਆਯੂਸ਼ੀ ਜਿਸ ਜਗ੍ਹਾ ਤੇ ਦੱਸਦੀ ਹੈ, ਰਾਹੁਲ ਆਪਣੀ ਗੱਡੀ ਲੈ ਕੇ ਉਸ ਜਗ੍ਹਾ ਤੇ ਪਹੁੰਚ ਜਾਂਦਾ। ਰਾਹੁਲ ਨੂੰ ਅੱਗੇ ਨਹੀਂ ਪਤਾ ਸੀ ਕਿ ਉੱਥੇ ਹੋਰ ਵੀ ਤਿੰਨ ਲੜਕੀਆਂ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਇੱਕ ਕਾਰਤਿਕਾ, ਇੱਕ ਦਾ ਨਾਮ ਨੇਹਾ ਅਤੇ ਤੀਸਰੀ ਦਾ ਨਾਮ ਪੂਜਾ। ਇਹ ਚਾਰੋਂ ਲੜਕੀਆਂ ਇਕੱਠੀਆਂ ਸੀ। ਆਯੂਸ਼ੀ ਰਾਹੁਲ ਦੇ ਨਾਲ ਗੱਲਬਾਤ ਕਰਦੀ ਹੈ। ਉਹ ਤਿੰਨ ਲੜਕੀਆਂ ਗੱਡੀ ਦੇ ਵਿੱਚ ਬੈਠੀਆਂ ਸੀ। ਆਯੂਸ਼ੀ ਨੇ ਰਾਹੁਲ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੁਝ ਖਾਸ ਗੱਲਬਾਤ ਕਰਨੀ ਹੈ, ਤੁਸੀਂ ਗੱਡੀ ਦੀ ਪਿਛਲੀ ਡਿੱਗੀ ਦੇ ਵਿੱਚ ਮੇਰੇ ਨਾਲ ਬੈਠੋ। ਇੱਧਰੋਂ ਰਾਹੁਲ ਪਹਿਲਾਂ ਹੀ ਹਵਸ ਦਾ ਭੁੱਖਾ ਸੀ, ਇਸ ਕਰਕੇ ਉਹ ਲਾਲਚੀ ਸੀ ਅਤੇ ਉਹ ਉਸ ਗੱਡੀ ਦੀ ਪਿਛਲੀ ਡਿੱਗੀ ਦੇ ਵਿੱਚ ਬੈਠ ਜਾਂਦਾ, ਜਿਸ ਗੱਡੀ ਦੇ ਵਿੱਚ ਉਹ ਪਹਿਲਾਂ ਹੀ ਤਿੰਨ ਲੜਕੀਆਂ ਮੌਜੂਦ ਸੀ। ਜਿਵੇਂ ਹੀ ਉਹ ਗੱਡੀ ਦੇ ਵਿੱਚ ਬੈਠਦਾ ਤਾਂ ਉਹ ਲੜਕੀ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ। ਤਾਂ ਇਸ ਤੋਂ ਬਾਅਦ ਉਹ ਚਾਰੋਂ ਲੜਕੀਆਂ ਮਿਲ ਕੇ ਉਸ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਕਰਦੀਆਂ ਨੇ। ਪਹਿਲਾਂ ਤਾਂ ਰਾਹੁਲ ਨੂੰ ਮਜ਼ਾ ਆਉਂਦਾ, ਕਿਉਂਕਿ ਉਸਨੇ ਕਦੇ ਸੋਚਿਆ ਨਹੀਂ ਸੀ ਕਿ ਇੱਕੇ ਲਖਤ ਮੈਨੂੰ ਚਾਰ ਲੜਕੀਆਂ ਮਿਲ ਜਾਣਗੀਆਂ। ਕਦੇ ਤਾਂ ਉਹ ਇੱਕ ਲੜਕੀ ਨੂੰ ਤਰਸਦਾ ਸੀ, ਪਰ ਇੱਕੇ ਲਖਤ ਉਸ ਨੂੰ ਚਾਰ ਲੜਕੀਆਂ ਮਿਲ ਜਾਣ ਤਾਂ ਬੰਦੇ ਨੂੰ ਅਜੀਬ ਫੀਲਿੰਗ ਆਉਣ ਲੱਗ ਜਾਂਦੀ ਹੈ। ਤੇ ਇਸ ਤੋਂ ਥੋੜ੍ਹੇ ਟਾਈਮ ਬਾਅਦ ਰਾਹੁਲ ਨੂੰ ਲੱਗਿਆ ਵੀ ਹੋ ਨਾ ਹੋ ਕੁਝ ਨਾ ਕੁਝ ਗੜਬੜ ਆ। ਤਾਂ ਉੱਥੇ ਦੋ ਲੜਕੇ ਹੋਰ ਆ ਜਾਂਦੇ ਨੇ, ਜੋ ਕਿ ਉਹਨਾਂ ਦੋ ਲੜਕੀਆਂ ਦੇ ਵਿੱਚੋਂ ਉਹਨਾਂ ਦੇ ਬੁਆਏਫਰੈਂਡ ਦੱਸੇ ਜਾ ਰਹੇ ਆ। ਜਿਵੇਂ ਹੀ ਉਹ ਆਉਂਦੇ ਨੇ ਅਤੇ ਉਹ ਰਾਹੁਲ ਦੀ ਵੀਡੀਓਗ੍ਰਾਫੀ ਕਰਦੇ ਨੇ ਅਤੇ ਇਸ ਤੋਂ ਬਾਅਦ ਰਾਹੁਲ ਨੂੰ ਡਰਾਇਆ ਧਮਕਾਇਆ ਜਾਂਦਾ ਅਤੇ ਕਿਹਾ ਜਾਂਦਾ ਵੀ ਦੇਖ, ਤੇਰੀ ਹੁਣ ਵੀਡੀਓ ਬਣ ਚੁੱਕੀ ਹੈ, ਤੂੰ ਸਾਨੂੰ 50 ਲੱਖ ਰੁਪਏ ਦੇ, ਨਹੀਂ ਤਾਂ ਇਹ ਤੇਰੀਆਂ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵਾਂਗੇ। ਇਹ ਗੱਲ ਸੁਣਦਿਆਂ ਹੀ ਰਾਹੁਲ ਡਰ ਜਾਂਦਾ। ਇਸ ਤੋਂ ਬਾਅਦ ਉਹ ਕਹਿੰਦਾ ਵੀ ਦੇਖੋ, ਮੈਂ ਤੁਹਾਨੂੰ 50 ਲੱਖ ਰੁਪਏ ਤਾਂ ਨਹੀਂ ਦੇ ਸਕਦਾ, ਪਰ ਮੈਂ ਤੁਹਾਨੂੰ 30 ਲੱਖ ਰੁਪਏ ਦੇ ਦੇਵਾਂ। ਫਿਰ ਰਾਹੁਲ ਨੂੰ ਕੁੱਟਿਆ ਮਾਰਿਆ ਜਾਂਦਾ, ਜੋ ਉਸ ਕੋਲ ਪੈਸੇ ਹੁੰਦੇ ਆ, ਗਹਿਣੇ ਹੁੰਦੇ ਆ, ਉਹ ਖੋਹ ਲੈਂਦੇ ਨੇ। ਤਾਂ ਇਸ ਤੋਂ ਬਾਅਦ ਉਸ ਨੂੰ ਜੰਗਲ ਦੇ ਵਿੱਚ ਲੈ ਜਾਂਦੇ ਨੇ। ਉੱਥੇ ਵੀ ਉਸ ਨੂੰ 24 ਘੰਟੇ ਤੱਕ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ। ਇਸ ਤੋਂ ਬਾਅਦ ਫਿਰ ਰਾਹੁਲ ਆਪਣੇ ਜੀਜੇ ਨੂੰ ਫੋਨ ਕਰਦਾ ਅਤੇ ਘਰੋਂ 15 ਲੱਖ ਰੁਪਏ ਮੰਗਵਾਉਂਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਦੇਖੋ, ਮੈਂ ਤੁਹਾਨੂੰ 15 ਲੱਖ ਰੁਪਏ ਪਹਿਲਾਂ ਦੇਵਾਂਗਾ ਤੇ 15 ਲੱਖ ਰੁਪਏ ਬਾਅਦ ਦੇ ਵਿੱਚ, ਜਦੋਂ ਤੁਸੀਂ ਮੇਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ। ਪਰ ਉਸਨੇ ਇਹ ਵੀ ਦੱਸਿਆ ਕਿ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਰਿਵਾਰ ਵਾਲੇ ਨਾਲ ਪੁਲਿਸ ਨੂੰ ਲੈ ਕੇ ਆ ਜਾਣਗੇ। ਇਸ ਤੋਂ ਬਾਅਦ ਉਹ ਲੜਕੀਆਂ ਮੌਕੇ ਤੋਂ ਫਰਾਰ ਹੋ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਪੁਲਿਸ ਉਸ ਨੰਬਰ ਤੋਂ CDR ਕਢਵਾ ਕੇ ਜਦੋਂ ਦੇਖਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਚਾਰੋਂ ਲੜਕੀਆਂ ਜਬਲਪੁਰ ਦੀਆਂ ਰਹਿਣ ਵਾਲੀਆਂ ਨੇ। ਤਾਂ ਇਸ ਤੋਂ ਬਾਅਦ ਪੁਲਿਸ ਛਾਪੇਮਾਰੀ ਕਰਦੀ ਆ, ਉਹਨਾਂ ਚਾਰੋਂ ਲੜਕੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ, ਪੁੱਛਗਿੱਛ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਇਹ ਪਹਿਲਾਂ ਹੀ ਚਾਰੋਂ ਲੜਕੀਆਂ ਇਸੇ ਤਰ੍ਹਾਂ ਦੇ ਕਾਂਡਾਂ ਨੂੰ ਅੰਜਾਮ ਦਿੰਦੀਆਂ ਨੇ, ਪਹਿਲਾਂ ਹੀ ਲੁੱਟਾਂ ਖੋਹਾਂ ਕਰਦੀਆਂ ਨੇ, ਇਸੇ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਜਾਲ ਦੇ ਵਿੱਚ ਫਸਾ ਕੇ ਲੁੱਟਦੀਆਂ ਨੇ। ਤਾਂ ਪਤਾ ਲੱਗਿਆ ਕਿ ਜੋ ਉਹ ਦੋ ਲੜਕੇ ਸੀ, ਉਹ ਦੋ ਲੜਕੀਆਂ ਦੇ ਆਸ਼ਿਕ ਦੱਸੇ ਜਾ ਰਹੇ ਸੀ। ਇਸ ਤੋਂ ਬਾਅਦ ਪੁਲਿਸ ਇਹਨਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਵੀ ਕਰਦੀ ਹੈ। ਸੋ ਦਰਸ਼ਕੋ, ਇਸ ਘਟਨਾ ਨੇ ਇੱਕ ਵਾਰ ਇਹ ਜ਼ਰੂਰ ਸਿੱਧ ਕਰ ਦਿੱਤਾ ਕਿ ਸੋਸ਼ਲ ਮੀਡੀਆ ਤੇ ਕਦੇ ਵੀ ਤੁਸੀਂ ਅਣਜਾਣ ਵਿਅਕਤੀ ਦੇ ਨਾਲ ਦੋਸਤੀ ਨਾ ਕਰੋ। ਜੇਕਰ ਕਰਦੇ ਹੋ ਤਾਂ ਉਸ ਨੂੰ ਕੁਝ ਦਾਇਰੇ ਦੇ ਵਿੱਚ ਰੱਖੋ, ਦਾਇਰੇ ਤੋਂ ਜ਼ਿਆਦਾ ਨਾ ਵਧਾਓ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਤਰ੍ਹਾਂ ਦੇ ਠੱਗ ਲੋਕ ਬੈਠੇ ਨੇ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਠੱਗ ਲੈਂਦੇ ਨੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.